ਨੌਜਵਾਨ ਵੀਰਾਂ ਦਾ, ਇਹ ਸੰਗਤ ਜੀ ਇਹਨਾਂ ਦਾ ਕੱਲਿਆਂ ਦਾ ਨਹੀਂ, ਇਹ ਆਪ ਸੰਗਤਾਂ ਦੇ ਸਹਿਯੋਗ ਨਾਲ ਹੋ ਰਿਹਾ। ਉੱਥੇ ਧੰਨਵਾਦ ਹਾਂ। Cake shop, mister Singh pizza, number one skin, Baba Glow Windows ਅਤੇ ਪੰਜਾਬ ਦੋ ਹਜ਼ਾਰ ਮਿਡਲੈਂਡ ਲੰਗਰ ਸੇਵਾ, B J S home delivery ਅਤੇ ਰਾਜ ਕੈਟਰਿੰਗ, ਸਿੱਖ ਚੈਨਲ, ਰਾਜ ਐਫਐਮ, ਗੁਰੂ ਨਾਨਕ ਗੁਰਦੁਆਰਾ ਸਮੈਥਿਕ ਦਾ ਇਹ ਸੰਗਤਾਂ ਦੇ ਸਹਿਯੋਗ ਨਾਲ ਕਾਰਜ ਚੱਲ ਰਹੇ ਹਨ। ਸੰਗਤ ਜੀ, ਹੁਣ ਸਾਡੇ ਵਿੱਚ ਭਾਈ ਸਾਹਿਬ ਭਾਈ ਅਨੰਤਵੀਰ ਸਿੰਘ ਜੀ ਐਲੇ ਵਾਲੇ, ਉਹ ਸੰਗਤ ਜੀ ਪੰਜਾਹ ਮਿੰਟ ਵਾਸਤੇ ਆਪ ਸੰਗਤਾਂ ਦੇ ਦਰਸ਼ਨ ਕਰਨਗੇ। ਮੈਂ ਸੋ ਤੈਸੋ ਫਲ ਖਾਏ। ਸੰਗਤ ਜੀ, ਬੇਨਤੀ ਹੈ ਆਪ ਜੀ ਥੋੜੀ ਥੋੜੀ ਅੱਗੇ ਹੋ ਕੇ ਬੈਠ ਜਾਓ ਕਿ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੱਥ ਜੋੜ ਕੇ ਦੀਵਾਨ ਹਾਲ ਵਿੱਚ ਆਉਣ ਦੀ ਕਿਰਪਾਲਤਾ ਕਰੋ। ਆਓ ਜੀ, ਹੁਣ ਭਾਈ ਸਾਹਿਬ ਭਾਈ ਅਨੰਤਵੀਰ ਸਿੰਘ ਜੀ ਆਲੇ ਵਾਲੇ ਆਪ ਜੀ ਨੂੰ ਪੰਜਾਹ ਮਿੰਟ ਵਾਸਤੇ ਗੁਰਬਾਣੀ ਕੀਰਤਨ ਨਾਲ ਜੋੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
One ride I wanna go on alone. There's one ride.
That's one of my friends. Yeah. I think I I went on that one time. I screamed for my life. My dad got right. Yeah, yeah. Because I was small. I was small at that time. So when I went, when it came down, I went up for my seat. So I lifted up for my seat. And I was my dad stopped the ride, and I, I, my dad stopped the ride, and then I got off. And then they continued the ride. No, it's not now. But then I was very shy. So when it went, when it came down, I went.
ਸੁਹੇਲਾ ਹੋਏ, ਜਨਮ ਸੁਹੇਲਾ ਹੋਏ, ਜਨਮ ਸੁਹੇਲਾ ਹੋਏ, ਸੁਹੇਲਾ ਹੋਏ, ਜਨਮ ਸੁਹੇਲਾ ਹੋਏ, ਜਨਮ ਸੁਹੇਲਾ ਹੋਏ, ਜਨਮ ਸੁਹੇਲਾ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਾਂ ਕਰੋ ਨਿਵਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸੇ ਮੈਂ ਹਾਂ ਕਰੋ ਨਿਵਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਮੁਖ ਹੈ ਅੰਗਾ, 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 ਖਾਲਸੇ ਕੇ ਹੋ ਸਦ ਸਦ। ਖਾਲਸਾ ਮੇਰੋ ਮੁਖ ਆਏ, ਖਾਲਸਾ ਮਾਤ ਪਿਤਾ ਸੁਖ, ਖਾਲਸਾ ਮਾਤ ਪਿਤਾ ਸੁਖਦਾਈ, ਖਾਲਸਾ ਮਾਤ ਪਿਤਾ ਸੁਖਦਾਈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, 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 ਖਾਲਸਾ ਮੇਰੋ ਸੋਭਾ ਖਾਲਸਾ ਮੇਰੋ ਸੋਭਾ ਸੀਨਾ, ਖਾਲਸਾ ਮੇਰੋ ਸੋਭਾ ਸੀਨਾ, ਖਾਲਸਾ ਬੰਦ ਸਖਾ ਸਦ ਡੀਨਾ, ਖਾਲਸਾ ਬੰਦ ਸਖਾ ਸਦ।
ਸਦਕਾ ਜੋ ਸ਼ਹੀਦ ਬਾਬਾ ਦੀਪ ਸਿੰਘ ਅਸਥਾਨ ਗੁਰਦੁਆਰਾ ਸਾਹਿਬ ਵਿਖੇ ਨਗਰ ਕੀਰਤਨ ਪਹੁੰਚਿਆ ਹੈ, ਸਮੂਹ ਸੰਗਤ ਵੱਲੋਂ ਸੋ ਜੀ ਆਇਆਂ ਪਿਆਸਨ ਕਰਾਉਣੇ ਹਨ। ਸੰਗਤ ਰੱਬ ਦਾ ਰੂਪ ਹੈ, ਸੋ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਸੋ ਆਓ ਸਮੂਹ ਸੰਗਤਾਂ ਨੇ ਬੜੇ ਪਿਆਰ ਦੇ ਨਾਲ ਖੁੱਲੇ ਦਰਸ਼ਨ ਦੀਦਾਰੇ ਕਰਨੇ ਹਨ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਠੌਰ ਸੁਹਾਵਾ ਰਾਮ ਰਾਜਾ। ਸੋ ਗੁਰੂ ਪਿਆਰੇ ਸਾਧ ਸੰਗਤ ਜੀ, ਭਾਈ ਨਿਰਮਲ ਸਿੰਘ ਜੀ ਆਪ ਜੀ ਨੂੰ ਕੀਰਤਨ ਰਾਹੀਂ ਨਿਹਾਲ ਕਰ ਰਹੇ ਸਨ। ਸੋ ਬੜੇ ਹੀ ਸਤਿਕਾਰਯੋਗ ਗੁਰੂ ਪਿਆਰੇ ਸਾਧ ਸੰਗਤ ਜੀ, ਭਾਈ ਸੋ ਭਾਈ ਸੁਰਿੰਦਰ ਸਿੰਘ ਜੀ ਬੰਬੇ ਵਾਲੇ, ਸੁਖਵਿੰਦਰ ਸਿੰਘ ਜੀ ਬੰਬੇ ਵਾਲੇ ਆਪ ਜੀ ਨੂੰ ਕੀਰਤਨ ਰਾਹੀਂ ਨਿਹਾਲ ਕਰਨਗੇ। ਸੋ ਆਪ ਜੀ ਨੇ ਸਮੂਹ ਸੰਗਤ ਨੇ ਗੁਰੂ ਪਿਆਰੀ ਸਾਧ ਸੰਗਤ ਜੀ ਇਸੇ ਤਰ੍ਹਾਂ ਸਤਿਗੁਰਾਂ ਦੇ ਦਰਸ਼ਨ ਕਰਦੇ ਕਰਦੇ ਹੋਏ ਅਗਾਂਹ ਨੂੰ ਵਧਣਾ ਹੈ। ਸੋ ਬੇਨਤੀ ਹੈ, ਬੇਨਤੀ ਨੂੰ ਪ੍ਰਵਾਨ ਕਰਨਾ। ਜਿੰਨੀ ਵੀ ਸੰਗਤ ਆਸੇ ਪਾਸੇ ਖੜੀ ਹੈ। ਸੋ ਕਿਰਪਾ ਕਰਕੇ ਬੇਨਤੀ ਹੈ, ਆਪ ਜੀ ਨੇ ਨਗਰ ਕੀਰਤਨ ਦੇ ਪਿੱਛੇ ਰਹਿ ਕਰਕੇ ਖੁਸ਼ੀਆਂ ਲੈਣੀਆਂ ਹਨ। ਪੱਚੀ ਸਿੰਘਾਂ ਦੇ ਪਿੱਛੇ, ਪਾਲਕੀ ਸਾਹਿਬ ਦੇ ਪਿੱਛੇ। ਸੋ
ਵਾਹਿਗੁਰੂ ਵਾਹਿਗੁਰੂ।
ਸੋ ਬੇਨਤੀ ਹੈ ਭਾਈ ਸਾਹਿਬ ਭਾਈ ਮਨਿੰਦਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਗੈ ਘਟ ਮੈਂ ਪੂਰਨ ਜੋਤ ਜਗੈ। ਤੀਰਥ ਦਾਨ ਦਇਆ ਪਤ ਸੰਜਮ, ਤੀਰਥ ਦਾਨ ਤੀਰਥ ਦਾਨ ਦਇਆ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਲਿਓ ਮੈਂ ਸਾਰਾ, ਤਬ ਲਗ ਤੇਜ ਲਿਓ।
ਤੋਏ ਪੀਵਾ ਗੁਰ ਕਾ ਦਰਸ਼ਨ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਤੋਏ ਤੋਏ ਪੀਵਾ। ਜਿਨ ਗੁਰ ਕੋ ਦੀਨਾ।